ਦੇਖੋ, ਅੱਜ ਸਾਡੇ ਅਜੀਤ ਅਖਬਾਰ ਦੇ ਪੱਤਰਕਾਰ ਅਸ਼ੋਕ ਗਰਗ ਜੀ ਤੇ ਸ਼ੈਂਟੂ ਜਿਹੜਾ ਸਾਡਾ ਛੋਟਾ ਭਾਈ ਹੈ ਦੂਜਾ, ਇਹਨਾਂ ਨੇ ਆਪਣੀ ਮਾਤਾ ਕੁਸ਼ਲਿਆ ਦੇਵੀ ਦੀ ਯਾਦ ਦੇ ਵਿੱਚ ਉਹਨਾਂ ਦੀ ਬਰਸੀ ਗਿਆਰ੍ਹਵੀਂ ਹੈ ਤੇ ਛੇਵਾਂ ਖੂਨਦਾਨ ਕੈਂਪ ਲਾਇਆ, ਤੇ ਜਿਹਦੇ ਵਿੱਚ ਇਹਨਾਂ ਦੇ ਸਨੇਹੀਆਂ ਨੇ, ਇਹਨਾਂ ਦੇ ਰਿਸ਼ਤੇਦਾਰਾਂ ਨੇ, ਮਿੱਤਰਾਂ ਨੇ ਖੂਨ ਦਾਨ ਕੀਤਾ ਤੇ ਇਹ ਖੂਨ ਹੈ ਜਿਹੜਾ ਸਰਕਾਰੀ ਹਸਪਤਾਲ ਦੇ ਵਿੱਚ ਗਿਆ। ਸੋ ਆਪਣੇ ਮਾਤਾ ਪਿਤਾ ਦੀ ਯਾਦ ਦੇ ਵਿੱਚ ਖੂਨਦਾਨ ਕੈਂਪ ਲਗਾ ਕੇ ਉਹਨਾਂ ਨੂੰ ਸ਼ਰਧਾ ਤੇ ਸਤਿਕਾਰ ਭੇਂਟ ਕਰਨਾ, ਇਹ ਮੈਂ ਸਮਝਦਾ ਬਹੁਤ ਵੱਡੇ ਪੁੰਨ ਦਾ ਕੰਮ ਆ, ਬਹੁਤ ਵਧੀਆ ਉਪਰਾਲਾ ਹੈ, ਕਿਉਂਕਿ ਖੂਨ ਦਾ ਇੱਕ ਇਸ ਦਾ ਐਡਾ ਵੱਡਾ ਮਹੱਤਵ ਹੈ ਕਿ ਹਰ ਚੀਜ਼ ਦੇ ਬਦਲ ਹੋ ਗਏ, ਹੱਡੀਆਂ ਬਦਲੀਆਂ ਜਾ ਸਕਦੀਆਂ ਨੇ, ਲੀਵਰ ਤੱਕ ਬਦਲੇ ਜਾ ਸਕਦੇ ਆ, ਪਰ ਖੂਨ ਦਾ ਕੋਈ ਬਦਲ ਨਹੀਂ ਬਣ ਸਕਿਆ। ਖੂਨ ਦਾ ਬਦਲ ਸਿਰਫ ਖੂਨ ਹੈ। ਕਿਸੇ ਦੇ ਸਰੀਰ ਚੋਂ ਨਿਕਲਿਆ ਖੂਨ ਤੇ ਉਹਦੀ ਜਾਨ ਸਿਰਫ ਖੂਨ ਦੇ ਕੇ ਬਚਾਈ ਜਾ ਸਕਦੀ ਹੈ। ਸੋ ਖੂਨਦਾਨ ਕੈਂਪ ਲਾਇਆ ਇਹਨਾਂ ਨੇ, ਬਹੁਤ ਵਧੀਆ ਇਹ ਗੱਲ ਹੈ। ਸੋ ਇਸ ਮੌਕੇ ਤੇ ਸਾਡੇ ਬਹੁਤ ਸਾਰੇ ਸਾਥੀ ਖੜ੍ਹੇ ਆ
ਸੰਤ ਬਾਬਾ ਬੁੱਲੂ ਦਾਸ ਨੇ ਵੀ ਸਹਿਯੋਗ ਦਿੱਤਾ।
ਤੇ ਬਹੁਤ ਸਾਰੀਆਂ ਸੰਸਥਾਵਾਂ, ਜਿਹਦੇ ਵਿੱਚ ਸੰਤ ਬਾਬਾ ਬੱਲੂ ਦਾਸ ਜੀ ਤੇ ਹੋਰ ਬਹੁਤ ਸੰਸਥਾਵਾਂ ਨੇ ਜਿਨ੍ਹਾਂ ਨੇ ਇਹਨਾਂ ਦਾ ਸਾਰਾ ਸਾਥ ਵੀ ਦਿੱਤਾ ਤੇ ਇਹਨਾਂ ਦੀ ਸਾਰੀ ਟੀਮ ਹੈ ਜਿਹੜੀ ਬਹੁਤ ਵਧੀਆ ਇਹਨਾਂ ਨੇ ਇਹ ਉੱਦਮ ਕੀਤਾ।
ਦੋ ਹਜ਼ਾਰ ਚੌਦਾਂ ਵਿੱਚ ਮੇਰੀ ਮਾਤਾ ਕੁਸ਼ਲਾ ਦੇਵੀ ਦੀ ਅਚਾਨਕ ਮੌਤ ਹੋਈ ਸੀ। ਉਸ ਤੋਂ ਬਾਅਦ ਮੈਂ ਸੋਚਿਆ ਸੀਗਾ ਕਿ ਮੈਂ ਕੁਝ ਕਰਾਂ ਉਹਨਾਂ ਲਈ। ਮੈਂ ਦੋ ਹਜ਼ਾਰ ਸੋਲਾਂ ਤੋਂ ਲਗਾਤਾਰ ਮੈਡੀਕਲ ਕੈਂਪ ਅਤੇ ਖੂਨਦਾਨ ਕੈਂਪ ਲਗਾਉਂਦਾ ਆ ਰਿਹਾ ਹਾਂ। ਮੇਰਾ ਇਹੀ ਆਪਣੀ ਮਾਤਾ ਨੂੰ ਸੱਚੀ ਸ਼ਰਧਾਂਜਲੀ ਹੁੰਦੀ ਹੈ ਕਿ ਜੋ ਖੂਨ ਮੈਂ ਇਕੱਤਰ ਕਰਵਾਉਂਦਾ ਹਾਂ ਸਰਕਾਰੀ ਸਿਵਲ ਹਸਪਤਾਲ ਨੂੰ, ਉਹ ਸਾਰਾ ਖੂਨ ਸਰਕਾਰੀ ਹਸਪਤਾਲ ਤੋਂ ਜਾਂਦਾ ਹੈ ਤਾਂ ਜੋ ਕਿਸੇ ਜ਼ਰੂਰਤਮੰਦ ਵਿਅਕਤੀਆਂ ਦੇ ਕੰਮ ਆ ਸਕੇ। ਇਸ ਵਾਰ ਮੇਰੀ ਮਾਤਾ ਦੀ ਯਾਦ ਵਿੱਚ ਇਹ ਛੇਵਾਂ ਖੂਨਦਾਨ ਕੈਂਪ ਹੈ, ਜੋ ਸ਼ਹਿਰ ਦੀਆਂ ਸੰਸਥਾਵਾਂ ਹਰ ਸਾਲ ਰਲ ਕੇ ਲਗਾਉਂਦੀਆਂ ਰਹਿੰਦੀਆਂ ਹਨ। ਤਕਰੀਬਨ ਅੱਸੀ ਯੂਨਿਟ ਦੇ ਕਰੀਬ ਖੂਨਦਾਨੀਆਂ ਨੇ ਇਸ ਵਾਰ ਖੂਨ ਦਿੱਤਾ ਹੈ।
ਦੇਖੋ, ਅੱਜ ਮਾਤਾ ਕੌਸ਼ੱਲਿਆ ਦੇਵੀ ਜੀ, ਜੋ ਸਾਡੇ ਸ਼ਹਿਰ ਦੇ ਪ੍ਰਸਿੱਧ ਪੱਤਰਕਾਰ ਅਸ਼ੋਕ ਗਰਗ ਜੀ ਅਤੇ ਜੀਵਨ ਕੁਮਾਰ ਸੀਟੂ ਦੇ ਮਾਤਾ ਜੀ ਹਨ, ਉਹਨਾਂ ਦੀ ਗਿਆਰ੍ਹਵੀਂ ਬਰਸੀ ਦੇ ਮੌਕੇ ਤੇ ਛੇਵਾਂ 'ਚ ਖੂਨਦਾਨ ਕੈਂਪ ਲਾਇਆ ਗਿਆ ਹੈ। ਇਹ ਆਪਣੇ ਆਪ ਦੇ ਵਿੱਚ ਬਹੁਤ ਮਹਾ- ਮਹਾਨ ਗੱਲ ਹੈ। ਅਨੇਕਾਂ ਡਾਕਟਰ ਜੋ ਐਮ ਡੀ ਨੇ, ਡੀ ਐਮ ਨੇ, ਉਹਨਾਂ ਦੀ ਜ਼ਬਾਨੀ ਹੈ ਕਿ ਖੂਨਦਾਨ ਦੇਣ ਦੇ ਨਾਲ ਸਰੀਰ ਦੇ ਅੰਦਰ ਖੂਨ ਦਾ ਵਾਧਾ ਹੁੰਦਾ, ਕੋਈ ਕਟੌਤੀ ਨਹੀਂ ਹੁੰਦੀ। ਇਸ ਲਈ ਨੌਜਵਾਨ ਵੀਰਾਂ ਨੂੰ ਮੈਂ ਇਹੀ ਕਹਾਂਗਾ ਕਿ ਜਦੋਂ ਵੀ ਖੂਨਦਾਨ ਕੈਂਪ ਲੱਗੇ, ਜਿੱਥੇ ਵੀ ਲੱਗੇ, ਜਿਸ ਸੰਸਥਾ ਵੱਲੋਂ ਲੱਗੇ, ਵੱਧ ਚੜ੍ਹ ਕੇ ਖੂਨਦਾਨ ਦੇਣਾ ਚਾਹੀਦਾ ਹੈ।
ਤੁਹਾਡੇ ਵੱਲੋਂ ਲਗਾਤਾਰ ਮੈਡੀਕਲ ਕੈਂਪ ਵੀ ਲਾਇਆ ਜਾ ਰਿਹਾ।
ਹਾਂਜੀ ਹਾਂਜੀ ਆ ਸਾਡੀ ਸੰਸਥਾ ਸ਼੍ਰੀ ਵਿਸ਼ਾਲ ਦੁਰਗਾ ਸੰਕੀਰਤਨ ਮੰਡਲ ਅਤੇ ਗਰੀਬ ਪਰਿਵਾਰ ਫੰਡ ਵੱਲੋਂ ਹਰ ਹਫਤੇ ਮੈਡੀਕਲ ਕੈਂਪ ਲਾਇਆ ਜਾ ਰਿਹਾ ਹੈ।
ਮੈਡੀਕਲ ਕੈਂਪ ਕੀ ਕਹਿਣਾ?
ਹਰ ਹਰ ਹਫਤੇ ਵੱਡੇ ਤੋਂ ਵੱਡੇ ਡਾਕਟਰ ਬੁਲਾਉਣ ਦੀ ਕੋਸ਼ਿਸ਼ ਹੋਈ ਹੈ ਔਰ ਅੱਗੇ ਨੂੰ ਵੀ ਅਸੀਂ ਇਸੇ ਤਰ੍ਹਾਂ ਦੀ ਕੋਸ਼ਿਸ਼ ਜਾਰੀ ਰੱਖਾਂਗੇ। ਜੋ ਗਊਆਂ ਦਾ ਕੰਮ ਕਰਦੇ ਹਾਂ, ਉਹ ਵੀ ਕਰਦੇ ਰਹਾਂਗੇ, ਜੋ ਮੈਡੀਕਲ ਕੈਂਪ ਹੈ ਉਹਦੇ ਵੀ ਜਾਰੀ ਰੱਖਾਂਗੇ।